ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਇੱਕ ਨਵਾਂ ਵਲੋਗ ਲੈ ਕੇ ਆਪਣੇ ਪਿਆਰੀ YouTube family ਨੂੰ ਮਿਲਣ ਵਾਸਤੇ ਹਾਜ਼ਰ ਹੋ ਗਏ ਹਾਂ। ਅੱਜ ਵਾਲੇ ਵਲੋਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ, ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਲਓ ਜੀ, ਆਪਾਂ ਨੂੰ ਆਪਣੇ ਸਬਸਕ੍ਰਾਈਬਰ ਦੇ ਕਮੈਂਟਸ ਆ ਰਹੇ ਸੀ ਕਿ ਤੁਸੀਂ ਆਪਣੇ ਅਰਲੀ ਮਾਰਨਿੰਗ ਦਾ ਜਿਹੜਾ ਰੂਟੀਨ ਆ ਉਹ ਸ਼ੇਅਰ ਕਰੋ ਜੀ। ਲਓ ਜੀ, ਅੱਜ ਆਪਾਂ ਹਾਜ਼ਰ ਹੋ ਗਏ ਆ ਅਰਲੀ ਮਾਰਨਿੰਗ ਦਾ ਵਲੌਗ ਲੈ ਕੇ। ਪੰਜ ਵਜੇ ਆਪਣੇ ਉੱਠਣ ਦਾ ਟਾਈਮ ਹੁੰਦਾ ਆ ਤਾਂ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਵਜੇ ਤੱਕ ਆਪਾਂ ਸਾਰੇ ਕੰਮ ਨਿਬੇੜ ਕੇ ਉਸ ਤੋਂ ਬਾਅਦ ਕਰੀ ਜਾਂਦੀ ਰੈਸਟ। ਤੇ ਅੱਜ ਆਪਾਂ ਪੰਜ ਵਜੇ ਤੋਂ ਲੈ ਕੇ ਤੇ ਆਪਣੇ ਕੰਮ ਕਰਨ ਦਾ ਰੂਟੀਨ ਜਿਹੜਾ ਸਾਰਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜੀ। ਲਓ ਜੀ, ਉੱਠ ਕੇ ਸਭ ਤੋਂ ਪਹਿਲਾਂ ਆਪਾਂ ਕਰ ਰਹੇ ਹਾਂ ਬ੍ਰਸ਼, ਤੇ ਅੱਜ ਤੁਹਾਡੇ ਨਾਲ ਆਪਾਂ ਕੁਛ ਲੇਟੈਸਟ ਕਮੈਂਟਸ ਦੇ ਰਿਪਲਾਈ ਵੀ ਕਰਾਂਗੇ। ਤੇ ਬਹੁਤ ਜ਼ਿਆਦਾ ਕਮੈਂਟਸ ਆਏ ਹੋਏ ਆਏ ਹੋਏ ਆ, ਸਾਰਿਆਂ ਦੇ ਰਿਪਲਾਈ ਤਾਂ ਅੱਜ ਨਹੀਂ ਕਰ ਸਕਦੇ, ਫਿਰ ਕਿਸੇ ਦਿਨ ਵਲੌਗ 'ਚ ਕਰਾਂਗੇ। ਤੇ ਅੱਜ ਜਿਹੜੇ ਲੇਟੈਸਟ ਕਮੈਂਟਸ ਆ ਉਹਨਾਂ ਦਾ ਰਿਪਲਾਈ ਕਰਾਂਗੇ ਜੀ। ਇਸ ਲਈ ਤੁਸੀਂ ਪੂਰਾ ਵਲੌਗ ਜ਼ਰੂਰ ਦੇਖਿਓ ਜੀ। ਦੇਖਣ ਤੋਂ ਬਾਅਦ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਤੁਹਾਡੀ ਡਿਮਾਂਡ ਤੇ ਆਪਾਂ ਅੱਜ ਬਣਾ ਰਹੇ ਹਾਂ ਅਰਲੀ ਮਾਰਨਿੰਗ ਦਾ ਵਲੌਗ ਜੀ। ਲੋ ਜੀ, ਪੰਜ ਵਜੇ ਉੱਠ ਕੇ ਆਪਾਂ ਵਾਹਿਗੁਰੂ ਦਾ ਨਾਮ ਲੈ ਕੇ ਸਭ ਤੋਂ ਪਹਿਲਾਂ ਰੂਟੀਨ ਸਟਾਰਟ ਕਰ ਲਿਆ। ਤੇ ਇੱਥੇ ਜੀ ਸਭ ਤੋਂ ਪਹਿਲਾਂ ਉੱਠ ਕੇ ਮੈਂ ਪੀਂਦੀ ਹੁੰਦੀ ਹੈ ਇੱਕ ਕੱਪ ਪਾਣੀ ਦਾ, ਤੇ ਪਾਣੀ ਪੀ ਕੇ ਉਸ ਤੋਂ ਬਾਅਦ ਜਿਹੜਾ ਆਪਣਾ ਮਾਰਨਿੰਗ ਰੂਟੀਨ ਆ ਉਹ ਸ਼ੁਰੂ ਕਰ ਲਈਦਾ ਆ। ਤੇ ਪਾਣੀ ਮੈਂ ਪੀ ਰਹੀ ਸੀ, ਪਾਣੀ ਮੈਂ ਘੜੇ ਦਾ ਪੀਂਦੀ ਹੁੰਦੀ ਆ। ਜ਼ਿਆਦਾਤਰ ਮੇਰੀ ਆਦਤ ਇਹੀ ਹੈ ਵੀ ਮੈਂ ਘੜੇ ਦਾ ਪਾਣੀ ਹੀ ਪੀਂਦੀ ਹੁੰਦੀ ਆ। ਜਿੰਨਾ ਚਿਰ ਮੈਂ ਕਿਚਨ 'ਚ ਕੰਮ ਕਰਦੀ, ਉਨਾ ਚਿਰ ਮੈਂ ਘੜੇ ਦਾ ਪਾਣੀ ਪੀਂਦੀ ਰਹਿੰਦੀ, ਕਿਉਂਕਿ ਗਰਮੀ ਹਜੇ ਵੀ ਬਹੁਤ ਜ਼ਿਆਦਾ ਆ। ਅਤੇ ਉਸ ਤੋਂ ਬਾਅਦ ਜੀ ਆਪਾਂ ਪਿੰਡਾਂ ਵਾਲਿਆਂ ਦੀ ਸਭ ਤੋਂ ਸ਼ੁਰੂਆਤ ਹੋ ਜਾਂਦੀ ਹੈ ਚਾਹ ਤੋਂ, ਹੈ ਨਾ? ਕਿਉਂਕਿ ਅੱਜ ਕੱਲ੍ਹ ਤਾਂ ਲੋਕ ਬਹੁਤ ਗ੍ਰੀਨ ਟੀ ਵਗੈਰਾ ਜਾਂ ਲੈਮਨ ਟੀ ਜਾਂ ਹੋਰ ਯੂਜ਼ ਕਰਨ ਲੱਗ ਗਏ, ਪਰ ਪਹਿਲਾਂ ਵਾਲੇ ਟਾਈਮ ਦੇ ਵਿੱਚ ਚਾਹ ਤੋਂ ਸ਼ੁਰੂਆਤ ਹੀ ਹੁੰਦੀ ਸੀਗੀ, ਅਤੇ ਆਪਣੇ ਵੀ ਘਰੇ ਇਹੀ ਰਿਵਾਜ਼ ਹੈ ਜੀ। ਅਤੇ ਇੱਥੇ ਜੀ ਮੈਂ ਪਾਉਂਦੀ ਹੁੰਦੀ ਹਾਂ ਨੱਕ ਦੇ ਵਿੱਚ ਗਾਂ ਦਾ ਦੇਸੀ ਘਿਓ, ਕਿਉਂਕਿ ਮੈਨੂੰ ਥੋੜ੍ਹੀ ਐਲਰਜੀ ਦੀ ਪ੍ਰੋਬਲਮ ਹੈ ਅਤੇ ਮੈਨੂੰ ਬਹੁਤ ਟਾਈਮ ਪਹਿਲਾਂ ਇੱਕ ਦੇਸੀ ਡਾਕਟਰ ਨੇ ਵੀ ਦੱਸਿਆ ਸੀਗਾ, ਉਦੋਂ ਮੈਂ ਯੂਜ਼ ਕਰਦੀ ਸੀ, ਫਿਰ ਵਿੱਚ ਦੀ ਮੈਂ ਛੱਡਤਾ ਸੀਗਾ। ਫਿਰ ਆਪਣੀ ਭੈਣ ਨੇ ਇੱਕ ਨੇ ਕਮੈਂਟ ਕਰਕੇ ਕਿਹਾ ਸੀ, ਤੁਸੀਂ ਦੀਦੀ ਨੱਕ ਵਿੱਚ ਘਿਓ ਜ਼ਰੂਰ ਪਾਇਆ ਕਰੋ। ਅਤੇ ਲੋ ਜੀ, ਆਪਾਂ ਹੁਣ ਕਾਫੀ ਟਾਈਮ ਹੋ ਗਿਆ, ਦੋ ਮਹੀਨੇ ਦਾ ਟਾਈਮ ਹੋ ਗਿਆ ਆਪਾਂ ਨੂੰ, ਅਤੇ ਆਪਾਂ ਡੇਲੀ ਤਾਂ ਨਹੀਂ ਪਾਉਂਦੇ, ਪਰ ਹਫ਼ਤੇ 'ਚ ਦੋ ਤਿੰਨ ਵਾਰੀ ਮੈਂ ਪਾ ਲੈਂਦੀ ਹੁੰਦੀ ਨੱਕ 'ਚ ਘਿਓ। ਉਸ ਤੋਂ ਬਾਅਦ ਜੀ ਚਾਹ ਆਪਣੀ ਬਣ ਕੇ ਤਿਆਰ ਹੋ ਗਈ ਸੀਗੀ। ਚਾਹ ਵੈਸੇ ਮੈਂ ਗੜਵੀ 'ਚ ਪਾ ਲੈਂਦੀ ਹੁੰਦੀ ਹਾਂ, ਇਹ ਨਹੀਂ ਵੀ ਗੜਵੀ ਭਰੀ ਆ, ਪੀਣੀ ਥੋੜ੍ਹੀ ਜਿਹੀ ਆ। ਦੋ ਟਾਈਮ ਆਪਾਂ ਚਾਹ ਪੀਦੀ ਆ, ਸਵੇਰ ਨੂੰ, ਦੁਪਹਿਰ ਨੂੰ।
ਪਰ ਗੜਵੀ ਦੇ ਵਿੱਚ ਛੇਤੀ ਠੰਡੀ ਹੋ ਜਾਂਦੀ ਹੈ, ਇੰਨੇ ਨਾਲ ਗਰਮ ਗਰਮ ਚਾਹ ਪੀਤੀ ਨਹੀਂ ਜਾਂਦੀ। ਨਾਲ ਆਪਾਂ ਲੈ ਲਈਦੇ ਆ ਦੋ ਤਿੰਨ ਬਿਸਕਿਟ ਅਤੇ ਬਾਟੀ ਦੇ ਵਿੱਚ ਚਾਹ ਪੀਦੀ ਹੈ। ਇਹ ਆਪਣੀ ਹੈਬਿਟ ਬਣੀ ਹੋਈ ਹੈ। ਇਸੇ ਗੜਵੀ 'ਚ ਮੁੜ ਕੇ ਪਾ ਕੇ ਮੈਂ ਮੰਮੀ ਨੂੰ ਦੇ ਆਉਂਦੀ ਹੁੰਦੀ ਹਾਂ, ਕਿਉਂਕਿ ਮੰਮੀ ਨੂੰ ਸਵੇਰੇ ਸਵੇਰੇ ਉੱਠਣਾ ਬਹੁਤ ਔਖਾ ਹੋ ਜਾਂਦਾ ਆ ਅਤੇ ਇਸ ਕਰਕੇ ਮੈਂ ਉਹਨਾਂ ਨੂੰ ਰੂਮ 'ਚ ਹੀ ਚਾਹ ਫੜਾ ਆਉਂਦੀ ਹੁੰਦੀ ਹਾਂ। ਬਾਕੀਆਂ ਦੀ ਗਰਮ ਜੱਗ 'ਚ ਪਾ ਕੇ ਰੱਖ ਦਿੰਦੀ ਹਾਂ। ਜਿਵੇਂ ਜਿਵੇਂ ਉੱਠਦੇ ਜਾਂਦੇ ਆ ਜੀ, ਉਵੇਂ ਉਵੇਂ ਪੀਂਦੇ ਰਹਿੰਦੇ ਆ ਜੀ। ਉਸ ਤੋਂ ਬਾਅਦ ਚਾਹ ਪੀਣ ਤੋਂ ਬਾਅਦ ਆਪਾਂ ਕੰਮ ਕਾਜ ਕਰਦੇ ਕਰਦੇ ਹੀ ਵਾਹਿਗੁਰੂ ਦਾ ਨਾਮ ਜਪ ਲਈਦਾ ਹੈ ਜੀ, ਮੂਲ ਮੰਤਰ ਕਰ ਲਈਦਾ ਹੈ ਜੀ। ਇਸ ਤੋਂ ਬਾਅਦ ਮੈਂ ਆ ਗਈ ਸੀਗੀ ਮਸ਼ੀਨ 'ਚ ਕੱਪੜੇ ਪਾਉਣ ਵਾਸਤੇ। ਆਪਣੇ ਮੋਸਟਲੀ ਆਦਤ ਹੁੰਦੀ ਹੈ, ਆਪਾਂ ਵਾਸ਼ਿੰਗ ਮਸ਼ੀਨ ਨੂੰ ਮਸ਼ੀਨ ਹੀ ਬੋਲਦੇ ਹਾਂ ਅਤੇ ਇਹ ਮੇਰਾ ਰੂਟੀਨ ਵਰਕ ਹੈ ਵੀ ਜਿਸ ਦਿਨ ਮੈਂ ਕੱਪੜੇ ਧੋਣੇ ਹੁੰਦੇ ਆ, ਉੱਦਣ ਮੈਂ ਕਲੀਨਿੰਗ ਦਾ ਕੰਮ ਜਿਹੜਾ ਘੱਟ ਹੀ ਕਰਦੀ ਹਾਂ। ਮਤਲਬ ਜਿੱਥੋਂ ਮੈਨੂੰ ਮੇਨ ਮੇਨ ਲੱਗਦਾ ਵੀ ਇੱਥੋਂ ਸਫਾਈ ਕਰਨ ਵਾਲੀ ਆ, ਉਹ ਕਰ ਲੈਂਦੀ ਹੁੰਦੀ ਆ, ਕਿਉਂਕਿ ਇੱਕ ਦਿਨ ਮੈਂ ਕੱਪੜਿਆਂ ਵਾਸਤੇ ਟਾਈਮ ਕੱਢਦੀ ਹਾਂ, ਉਹਨਾਂ ਨੂੰ ਧੋਣਾ, ਉਹਨਾਂ ਨੂੰ ਪ੍ਰੈਸ ਕਰਨਾ, ਔਰ ਇੱਕ ਦਿਨ ਮੈਂ ਕਲੀਨਿੰਗ ਲਈ ਟਾਈਮ ਕੱਢਦੀ ਹਾਂ, ਕਿਉਂਕਿ ਮੈਂ ਟਿਊਸ਼ਨਸ ਪੜ੍ਹਾਉਣੀ ਹੁੰਦੀ ਸ਼ਾਮ ਨੂੰ। ਹੁਣ ਤਾਂ ਮੇਰੀ ਟਿਊਸ਼ਨ ਚੱਲਦੀ ਹੈ ਸ਼ਾਮ ਨੂੰ ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਟਿਊਸ਼ਨ ਚੱਲਦੀ ਹੈ, ਸੱਤ ਵਜੇ ਹੋ ਜਾਂਦਾ ਹਨੇਰਾ ਜੀ। ਅਤੇ ਇਸ ਕਰਕੇ ਮੈਂ ਆਪਦਾ ਟਾਈਮ ਜਿਹੜਾ ਇਸ ਤਰ੍ਹਾਂ ਐਡਜਸਟ ਕਰ ਰੱਖਿਆ। ਵੈਸੇ ਮੈਂ ਬਹੁਤ ਸਾਰੇ ਵਲੋਗਸ ਦੇ ਵਿੱਚ ਇਹ ਟਾਈਮ ਸ਼ੇਅਰ ਕੀਤਾ ਹੋਇਆ ਆ ਕਿ ਮੈਂ ਆਪਣਾ ਕੰਮ ਜਿਵੇਂ ਕਿਵੇਂ ਮੈਨੇਜ ਕਰਦੀ ਹਾਂ। ਬਸ ਅੱਜ ਤਾਂ ਤੁਹਾਡੇ ਨਾਲ ਅਰਲੀ ਮਾਰਨਿੰਗ ਦਾ ਟਾਈਮ ਜਿਹੜਾ ਆ ਉਹ ਸ਼ੇਅਰ ਕਰ ਰਹੀ ਹਾਂ ਜੀ। ਅਤੇ ਨਾਲ ਹੀ ਸਭ ਤੋਂ ਪਹਿਲਾਂ ਜੀ ਬਹੁਤ ਸੋਹਣਾ ਕਮੈਂਟ ਆਇਆ ਅਮਰਜੀਤ ਕੌਰ ਦਾ। ਆਪਾਂ ਵੀਡੀਓ ਪਾਈ ਸੀਗੀ ਜੀ, ਸਾਡੇ ਭੂਆ ਜੀ ਆ, ਵੀ ਸਾਡੇ ਪਿੰਡ 'ਚੋਂ ਭੂਆ ਜੀ ਲੱਗਦੇ ਆ ਅਤੇ ਨਾਲ ਵਾਲੇ ਪਿੰਡ ਹੀ ਵਿਆਹੇ ਹੋਏ ਆ। ਉਹਨਾਂ ਦੇ ਦੋਨਾਂ ਬੇਟਿਆਂ ਦੇ ਕੋਈ ਬੱਚਾ ਹੈ ਨਹੀਂ ਸੀਗਾ ਅਤੇ ਵੱਡੇ ਬੇਟੇ ਦੇ ਵੀ ਬਹੁਤ ਟਾਈਮ ਬਾਅਦ ਉਹਨਾਂ ਦੇ ਬੇਟੀ ਹੋਈ ਹੈ ਪਿਛਲੇ ਸਾਲ, ਅਤੇ ਛੋਟੇ ਬੇਟੇ ਦੇ ਇਸ ਵਾਰ ਬਾਰਾਂ ਤੇਰਾਂ ਸਾਲਾਂ ਤੋਂ ਬੇਟਾ ਹੋਇਆ ਹੈ ਅਤੇ ਉਹਨਾਂ ਨੇ ਆਪਾਂ ਨੂੰ ਵਧਾਈ ਦਿੱਤੀ ਹੈ ਜੀ। ਅਤੇ ਉਹਨਾਂ ਨੇ ਕਿਹਾ ਵੀ ਸਾਡੇ ਵੀ ਅੱਠ ਸਾਲ ਹੋ ਗਏ ਵਿਆਹ ਨੂੰ, ਸਾਡੇ ਵੀ ਕੋਈ ਬੱਚਾ ਨਹੀਂ ਗਾ, ਅਤੇ ਤੁਸੀਂ ਸਾਰੇ ਅਰਦਾਸ ਜ਼ਰੂਰ ਕਰਿਓ ਜੀ ਅਤੇ ਵਾਹਿਗੁਰੂ ਤੁਹਾਡੀ ਜ਼ਰੂਰ ਸੁਣੂਗਾ ਜੀ, ਕਿਉਂਕਿ ਰੱਬ ਦੇ ਘਰੇ ਦੇਰ ਹੈ ਪਰ ਅੰਧੇਰ ਨਹੀਂ ਗੀ ਜੀ। ਅਤੇ ਹਮੇਸ਼ਾ ਪਾਠ ਕਰਿਆ ਕਰੋ ਜੀ, ਵਾਹਿਗੁਰੂ ਹਰ ਕਿਸੇ ਦੀ ਸੁਣਦਾ ਹੈ, ਚਾਹੇ ਲੇਟ ਸੁਣੇ ਜੀ। ਲੋ ਜੀ, ਆਪਾਂ ਥੋੜ੍ਹੀ ਬਹੁਤੀ ਸਫਾਈ ਕਰਨ ਤੋਂ ਬਾਅਦ ਮੰਜਿਆਂ ਦੀਆਂ ਚਾਦਰਾਂ ਅੱਜ ਧੋਣੀਆਂ ਸੀਗੀਆਂ ਅਤੇ ਇਹ ਮੈਂ ਲਾਹੁਣ ਲੱਗ ਗਈ ਸੀ। ਬਾਕੀ ਆਪਾਂ ਕੱਪੜੇ ਵਾਸ਼ਿੰਗ ਮਸ਼ੀਨ 'ਚ ਪਾਏ ਆਏ ਸੀਗੇ। ਉਸ ਤੋਂ ਬਾਅਦ ਜੀ ਟਾਈਮ ਹੋ ਜਾਂਦਾ ਇੱਧਰ ਆਪਣੇ ਪਸ਼ੂ ਸੰਭਾਲਣ ਦਾ, ਅਤੇ ਰਾਜਿੰਦਰ ਲੱਗ ਗਏ ਸੀਗੇ ਪੱਠੇ ਪਾਉਣ। ਅਤੇ ਅੱਜ ਕੱਲ੍ਹ ਜਿਹੜੇ ਹਰੇ ਪੱਠੇ ਆ ਉਹ ਬਹੁਤ ਘੱਟ ਆ, ਅਤੇ ਇਸ ਕਰਕੇ ਆਪਾਂ ਤੂੜੀ ਦੇ ਵਿੱਚ ਦਾਣਾ ਰਲਾ ਲਈਦਾ। ਅਤੇ ਗਾਈਆਂ ਵੀ ਪੂਰੀਆਂ ਵੇਟ ਕਰ ਰਹੀ ਸੀਗੀ। ਥੋੜ੍ਹਾ ਜਿਹਾ ਦਿਨ ਚੜ੍ਹ ਜਾਂਦਾ ਆ, ਫਿਰ ਹੀ ਅਸੀਂ ਗਾਂ ਚੋਈਦੀ ਆ।
ਤੇ ਉਸ ਤੋਂ ਬਾਅਦ ਜੀ ਆਪਾਂ ਚੋਣੀ ਸੀ ਗਾਂ, ਗਾਂ ਚੋ ਕੇ ਤੇ ਉਸ ਤੋਂ ਬਾਅਦ ਥੋੜ੍ਹੀ ਬਹੁਤੀ ਮੈਂ ਕਿਹਾ ਡਸਟਿੰਗ ਕਰ ਦਿੰਦੀ। ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਇੱਕ ਦਿਨ ਮੈਂ ਪੂਰਾ ਕਲੀਨਿੰਗ ਨੂੰ ਟਾਈਮ ਦਿੰਦੀ ਹਾਂ, ਇੱਕ ਦਿਨ ਮੈਂ ਪੂਰਾ ਕੱਪੜੇ ਧੋਣ ਨੂੰ, ਪ੍ਰੈਸ ਕਰਨ ਨੂੰ ਦੇ ਦਿੰਦੀ ਹਾਂ ਤੇ ਅੱਜ ਮੈਂ ਬਸ ਹਲਕੀ ਫੁਲਕੀ ਡਸਟਿੰਗ ਕਰਨੀ ਹੁੰਦੀ ਆ, ਜਿੱਥੋਂ ਮੈਨੂੰ ਲੱਗਦਾ ਹੈ ਕਿ ਥੋੜ੍ਹਾ ਜਿਹਾ ਸਫਾਈ ਕਰਨ ਵਾਲੀ ਆ। ਹਾਂ, ਜਿਸ ਦਿਨ ਹਨੇਰੀ ਮਿੱਟੀ ਆ ਜਾਂਦੀ ਹੈ, ਉਸ ਦਿਨ ਤਾਂ ਫਿਰ ਪੂਰੀ ਕਲੀਨਿੰਗ ਕਰਨੀ ਪੈਂਦੀ ਆ, ਚਾਹੇ ਕੱਪੜੇ ਵੀ ਧੋਣੇ ਹੋਣ, ਐਕਸਟਰਾ ਟਾਈਮ ਆਪਾਂ ਨੂੰ ਸਫਾਈ ਨੂੰ ਦੇਣਾ ਹੀ ਪੈਂਦਾ ਹੈ ਜੀ। ਨੈਕਸਟ ਆਪਣਾ ਕਮੈਂਟ ਹੈਗਾ ਜੀ ਗੁਰਲੀਨ ਮਹਿਰਾ ਵਲੌਗ ਤੋਂ। Thank you ਜੀ, ਤੁਸੀਂ ਆਪਾਂ ਨੂੰ ਸਬਸਕ੍ਰਾਈਬ ਕੀਤਾ ਤੇ ਆਸ਼ਾ ਕਰਦੇ ਹਾਂ ਵੀ ਤੁਸੀਂ ਆਪਣੇ ਆਉਣ ਵਾਲੇ ਵਲੌਗ ਨੂੰ ਵੀ ਸਪੋਰਟ ਕਰੋਗੇ ਜੀ। ਤੇ ਕਨਵਰ ਸੈਣੀ ਜੀ, ਤੁਸੀਂ ਵੀ ਕਮੈਂਟ ਕੀਤਾ ਹੈ ਕਿ ਆਪਾਂ ਤੁਹਾਨੂੰ ਜਿਹੜਾ ਆ ਜੁਆਇਨ ਕਰ ਲਿਆ। Thank you ਜੀ, ਆਸ਼ਾ ਕਰਦੇ ਹਾਂ ਤੁਸੀਂ ਸਾਰੇ ਵਲੌਗ ਨੂੰ ਸਪੋਰਟ ਕਰੋਗੇ। ਤੁਹਾਡੇ ਸਭ ਦੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਬਹੁਤ ਬਹੁਤ thank you ਜੀ ਤੁਹਾਡਾ। ਕਰ ਰਹੀ ਸੀਗੀ ਦੁੱਧ ਗਰਮ ਤੇ ਨਾਲ ਹੀ ਮੰਮੀ ਡੈਡੀ ਵਾਸਤੇ ਦੂਸਰੀ ਵਾਰ ਦੀ ਚਾਹ ਬਣਾ ਲਈ ਤੇ ਆਪਾਂ ਦੂਸਰੀ ਵਾਰ ਦੀ ਚਾਹ ਨਹੀਂ ਪੀਂਦੇ। ਤੇ ਮੈਂ ਬਦਾਮ ਛਿੱਲ ਰਹੀ ਸੀਗੀ। ਇਹ ਡੇਲੀ ਰੂਟੀਨ ਹੈ ਆਪਣਾ ਕਿ ਆਪਾਂ ਬਦਾਮ ਭੇਂਦੇ ਆ ਤੇ ਸਵੇਰੇ ਜਿਹੜੇ ਪੰਜ ਛੇ ਗਿਰੀਆਂ ਛਿੱਲ ਕੇ ਖਾ ਲਈਦੀਆਂ, ਬਾਕੀ ਜਿਹਨੇ ਖਾਣੀਆਂ ਉਹ ਖਾ ਲੈਂਦੇ ਆ ਜੀ। ਇੱਥੇ ਹੋ ਗਿਆ ਜੀ ਲੰਚ ਟਾਈਮ ਤੇ ਅੱਜ ਬਣ ਰਹੀ ਹੈ ਪੇਠੇ ਦੀ ਸਬਜ਼ੀ ਪੂਰੇ ਸਾਲ ਤੋਂ ਬਾਅਦ, ਕਿਉਂਕਿ ਘਰ ਦੀਆਂ ਹਰੀਆਂ ਸਬਜ਼ੀਆਂ ਸੀਗੀਆਂ, ਇਸ ਕਰਕੇ ਕਹਿੰਦੇ ਸੀ ਘਰ ਦੀਆਂ ਸਬਜ਼ੀਆਂ ਹੀ ਖਾਓ, ਮੁੱਲ ਨਹੀਂ ਲਿਆਉਣੀਆਂ। ਤੇ ਹੁਣ ਜਿਵੇਂ ਹਰੀਆਂ ਸਬਜ਼ੀਆਂ ਖਤਮ ਹੋ ਗਈਆਂ, ਹੁਣ ਸਰਦੀ ਵਾਲੀਆਂ ਸਬਜ਼ੀਆਂ ਬੀਜੀਆਂ ਤੇ ਇਹ ਜੀ ਸਬਜ਼ੀ ਅੱਜ ਸਾਲ ਤੋਂ ਬਾਅਦ ਬਣ ਰਹੀ ਹੈ, ਇਸ ਕਰਕੇ ਸਾਰਿਆਂ ਨੂੰ ਬੜੀ ਟੇਸਟੀ ਲੱਗੀ। ਕੁਛ ਬਣਾਇਆ ਸੀ ਰਾਤ ਤੇ ਕੁਛ ਹੁਣ ਬਣਾ ਲਿਆ ਜੀ। ਤੇ ਨੈਕਸਟ ਆਰ ਕਾਲੋ ਦੀਦੀ ਨੇ ਵਾਟਰਮੈਲਨ ਵਾਲੀ ਵੀਡੀਓ ਤੇ ਬਹੁਤ ਸੋਹਣਾ ਕਮੈਂਟ ਕੀਤਾ ਕਿ ਮਾਊਥ ਵਾਟਰਿੰਗ ਵਾਟਰਮੈਲਨ ਹੈ ਜਿਹੜਾ ਤੋੜਿਆ ਤੁਸੀਂ, thank you ਜੀ ਦੀ, ਸੱਚੀ ਬਹੁਤ ਮਿੱਠਾ ਨਿਕਲਿਆ ਸੀਗਾ ਜੀ। ਤੇ ਕੱਪੜੇ ਆਪਾਂ ਧੋ ਕੇ ਸਾਰੇ ਸੁੱਕਣੇ ਪਾਤੇ ਸੀਗੇ, ਬਸ ਨਾਲ ਦੀ ਨਾਲ ਹੁਣ ਲੰਚ ਦੀ ਤਿਆਰੀ ਕਰਨ ਲੱਗ ਗਏ ਸੀਗੇ। ਹਰਭਜਨ ਕੌਰ ਆਈਡੀ ਤੋਂ, ਜਿਨ੍ਹਾਂ ਨੇ ਆਪਾਂ ਨੂੰ ਪੰਚਕੂਲਾ ਤੋਂ ਕਮੈਂਟ ਕੀਤਾ, ਬਹੁਤ ਵਧੀਆ ਲੱਗਿਆ ਸਿਸਟਰ, ਤੁਸੀਂ ਐਵੇਂ ਹੀ ਆਪਣੇ ਵਲੌਗ ਨੂੰ ਜੀ ਪਿਆਰ ਕਰਦੇ ਰਹਿਣਾ ਜੀ। ਲਓ ਜੀ, ਇਹ ਆਪਣੇ ਪਿੰਡ ਵਿੱਚੋਂ ਆਈ ਸੀ ਮਠਿਆਈ। ਇਹ ਆਪਣੇ ਸਬਸਕ੍ਰਾਈਬਰ ਵੀ ਹੈ, ਉਹਨਾਂ ਦੇ ਪੋਤਾ ਹੋਇਆ ਜੀ। ਬਹੁਤ ਬਹੁਤ ਵਧਾਈਆਂ ਜੀ, ਬਹੁਤ ਵਧੀਆ ਲੱਗਿਆ ਜੀ ਤੇ ਰੱਬ ਤੁਹਾਨੂੰ ਹਮੇਸ਼ਾ ਖੁਸ਼ੀਆਂ ਦੇਵੇ ਜੀ। ਉਸ ਤੋਂ ਬਾਅਦ ਜੀ ਆਪਾਂ ਤੰਦੂਰ ਤੇ ਬਣਾਉਣ ਲੱਗ ਗਏ ਹਾਂ ਫੁਲਕੇ। ਲੰਚ ਟਾਈਮ ਚੱਲ ਰਿਹਾ ਹੈ ਜੀ ਤੇ ਉਹ ਲੰਚ ਟਾਈਮ ਖਤਮ ਹੋਣ ਤੋਂ ਬਾਅਦ ਆਪਾਂ ਸਾਰੇ ਬਰਤਨ ਵਗੈਰਾ ਸਾਫ਼ ਕਰਕੇ ਸੈਲਫ ਦੀ ਸਫਾਈ ਕਰਤੀ ਜੀ। ਨੈਕਸਟ ਕਮਾ ਕਮੈਂਟ ਆਇਆ ਹੈ ਜੀ ਸ਼ਗਨ ਆਈਡੀ ਤੋਂ, ਉਹਨਾਂ ਨੂੰ ਵੀ ਉਹਨਾਂ ਨੇ ਵੀ ਆਪਾਂ ਨੂੰ ਵਧਾਈ ਦਿੱਤੀ ਹੈ, ਜੋ ਆਪਾਂ ਭੂਆ ਜੀ ਦੇ ਪੋਤਾ ਹੋਇਆ ਹੈ ਜੀ, ਉਹਨਾਂ ਨੇ ਵੀ ਵਧਾਈ ਦਿੱਤੀ ਹੈ। ਤੇ ਰੱਬ ਸਭ ਨੂੰ ਤੰਦਰੁਸਤੀਆਂ ਦੇਵੇ, ਸਭ ਵਧਾਈ ਦੇ ਲਾਇਕ ਹੋਣ ਜੀ, ਸਭ ਦੇ ਬੱਚੇ ਜਿਹੜੇ ਵਧੀਆ ਖੁਸ਼ ਰਹਿਣ। ਤੇ ਲਓ ਜੀ, ਇੱਥੇ ਆਪਾਂ ਲੰਚ ਕਰਨ ਤੋਂ ਬਾਅਦ ਸਾਰੀ ਸਾਫ਼ ਸਫਾਈ ਕਿਚਨ ਦੀ ਕਰਤੀ ਹੈ। ਇੰਨਾ ਕੁ ਕੰਮ ਆਪਾਂ ਜਿਹੜਾ ਖਤਮ ਕਰਤਾ ਹੈ। ਕਿਚਨ ਦੀ ਸਾਫ਼ ਸਫਾਈ ਆਪਾਂ ਡੇਲੀ ਕਰ ਦਈਦੀ ਆ। ਉਸ ਤੋਂ ਬਾਅਦ ਜੀ ਮੈਂ ਲਾਈ ਸੀ ਵਾਲਾਂ 'ਚ ਮਹਿੰਦੀ, ਇਸ ਕਰਕੇ ਮੈਂ ਕਿਹਾ ਥੋੜ੍ਹਾ ਟਾਈਮ ਵੇਟ ਕਰਕੇ ਫਿਰ ਨਹਾਉਂਗੀ।
ਕੱਪੜੇ ਜਿਹੜੇ ਸੁੱਕ ਗਏ ਸੀ, ਪ੍ਰੈਸ ਕਰਨ ਵਾਲੇ ਆਪਾਂ ਤਹਿ ਲਾ ਕੇ ਰੱਖਤੇ, ਬਾਕੀ ਜਿਹੜੇ ਟੰਗਣ ਵਾਲੇ ਸੀਗੇ ਉਹ ਹਜੇ ਟੰਗਣੇ ਸੀਗੇ। ਮੈਂ ਕਿਹਾ ਪਹਿਲਾਂ ਆ ਜਾਣੀ ਹੈ ਧੁੱਪ ਤੇ ਇਸ ਤੋਂ ਪਹਿਲਾਂ ਪਹਿਲਾਂ ਮੈਂ ਮੰਜੇ ਦੀ ਚਾਦਰ ਸੀਂਦਾ। ਵੈਸੇ ਤਾਂ ਤਿੰਨ ਮੰਜਿਆਂ ਦੀਆਂ ਚਾਦਰਾਂ ਸੀਣੀਆਂ, ਪਰ ਮੈਂ ਕਿਹਾ ਚਲੋ ਇੱਕ ਮੰਜੇ ਦੀ ਮੈਂ ਸੀ ਦਿੰਦੀ ਹਾਂ, ਬਾਕੀ ਮੈਂ ਮੰਮੀ ਦੀ ਹੈਲਪ ਲੈ ਲੂੰਗੀ, ਮੰਮੀ ਸੀ ਦੇਣਗੇ। ਇਸ ਕਰਕੇ ਇੱਥੇ ਗਰਮੀ ਵੀ ਲੱਗ ਰਹੀ ਸੀਗੀ, ਪਤਾ ਨਹੀਂ ਕਿਉਂ ਅੱਸੂ ਹੋ ਗਿਆ, ਫਿਰ ਵੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਜੀ। ਅਤੇ ਅੱਜ ਵਾਲਾ ਰੂਟੀਨ ਦਾ ਜਿਹੜਾ ਵਰਕ ਹੈ ਆਪਾਂ ਤੁਹਾਡੇ ਨਾਲ ਸ਼ੇਅਰ ਕਰਤਾ ਹੈ ਜੀ। ਆਸ਼ਾ ਕਰਦੀ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ, ਕਿਉਂਕਿ ਤੁਹਾਡੇ ਸਭ ਦੇ ਕਮੈਂਟਸ ਤੇ ਆਪਾਂ ਅਰਲੀ ਮਾਰਨਿੰਗ ਦਾ ਰੂਟੀਨ ਤੁਹਾਡੇ ਨਾਲ ਸ਼ੇਅਰ ਕੀਤਾ। ਟਾਈਮ ਇੱਥੇ ਹੋ ਗਿਆ ਸਾਢੇ ਗਿਆਰਾਂ ਦਾ। ਬਸ ਜਿਹੜੀ ਮਹਿੰਦੀ ਸੀਗੀ ਗਰਮੀ ਨਾਲ ਚੋ ਰਹੀ ਸੀਗੀ ਔਰ ਲਾਈਟ ਵੀ ਹੈ ਨਹੀਂ ਸੀਗੀ ਜਿਹੜਾ ਕੂਲਰ ਚਲਾ ਲੈਂਦੀ, ਅਤੇ ਇਸ ਕਰਕੇ ਬਸ ਮੈਂ ਛੇਤੀ ਛੇਤੀ ਮੈਂ ਕਿਹਾ ਚਲੋ ਮੰਜੇ ਦੀ ਚਾਦਰ ਸੀ ਦਿੰਦੀ ਹਾਂ। ਉਸ ਤੋਂ ਬਾਅਦ ਜਿਹੜੇ ਤਾਰ 'ਤੇ ਕੱਪੜੇ ਸੁੱਕ ਗਏ ਆ ਉਹਨਾਂ ਨੂੰ ਵੀ ਉਤਾਰ ਕੇ ਰੱਖ ਦਾਂਗੇ ਜੀ। ਉਸ ਤੋਂ ਬਾਅਦ ਨਹਾ ਕੇ ਕਰਾਂਗੇ ਰੈਸਟ ਜੀ। ਇਹ ਸੀਗਾ ਜੀ ਅੱਜ ਆਪਣਾ ਪੰਜ ਵਜੇ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਦਾ ਰੂਟੀਨ। ਕਈ ਵਾਰੀ ਆਪਣਾ ਕੰਮ ਗਿਆਰਾਂ ਵਜੇ ਵੀ ਫ੍ਰੀ ਹੋ ਜਾਂਦੇ ਆ, ਕਈ ਵਾਰੀ ਕੁਛ ਐਕਸਟਰਾ ਕੰਮ ਹੋ ਜਾਂਦਾ ਤਾਂ ਬਾਰਾਂ ਵੀ ਵੱਜ ਜਾਂਦੇ ਆ, ਪਰ ਬਾਰਾਂ ਵਜੇ ਤੋਂ ਬਾਅਦ ਆਪਾਂ ਰੈਸਟ ਜ਼ਰੂਰ ਕਰੀਦਾ ਜੀ, ਕਿਉਂਕਿ ਉਹ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਆਪਣਾ ਜਿਹੜਾ ਸਰੀਰ ਹੈ ਇੱਕ ਮਸ਼ੀਨ ਦੀ ਤਰ੍ਹਾਂ ਹੁੰਦਾ ਆ, ਹੈ ਨਾ? ਜਿਵੇਂ ਕਿ ਮਸ਼ੀਨ ਨੂੰ ਚਲਾਓ ਅਤੇ ਉਹਨੂੰ ਰੈਸਟ ਦੇਣਾ ਵੀ ਜ਼ਰੂਰੀ ਹੁੰਦਾ ਹੈ, ਮਸ਼ੀਨ ਨੂੰ ਤੇਲ ਦੇਣਾ ਵੀ ਜ਼ਰੂਰੀ ਹੁੰਦਾ, ਉਸੇ ਤਰ੍ਹਾਂ ਆਪਣੇ ਸਰੀਰ ਨੂੰ ਰੈਸਟ ਦੇਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਜੀ। ਇਸ ਕਰਕੇ ਆਪਾਂ ਇਹ ਕੰਮ ਕਰਨ ਤੋਂ ਬਾਅਦ ਨਹਾ ਕੇ ਉਸ ਤੋਂ ਬਾਅਦ ਕਰਾਂਗੇ ਜੀ ਰੈਸਟ। ਐਸੇ ਨਾਲ ਹੀ ਅੱਜ ਦੇ ਵਲੌਗ the and ਕਰ ਰਹੇ ਹਾਂ ਜੀ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜੀ। ਕੱਲ੍ਹ ਨੂੰ ਮਿਲਾਂਗੇ ਸਾਰਿਆਂ ਨੂੰ। ਸਤਿ ਸ਼੍ਰੀ।